ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ। ਅੱਜ ਹੈ ਨਾ ਮੇਰਾ ਬਰਥ ਸੌਰੀ ਜੀ, ਅੱਜ ਹੈਗਾ ਜੀ ਮੇਰੇ ਭਰਾ ਦਾ ਬਰਥਡੇ। ਤੇ ਵੈਸੇ ਜੀ ਹੈ ਨਾ ਉਹਨੇ ਟੌਫੀਆਂ ਵੰਡਤੀਆਂ ਸੀ ਸਾਰਿਆਂ ਨੂੰ। ਮੈਂ ਕਿਹਾ, ਮੈਂ ਡੈਡੀ ਨੂੰ ਕਿਹਾ, ਡੈਡੀ ਮੈਨੂੰ ਵੀ ਵੰਡ ਕੇ ਲਿਆ ਦਿਓ, ਮੈਂ ਵੀ ਵੰਡਣੀ ਆ। ਡੈਡੀ ਕਹਿੰਦਾ ਤੇਰਾ ਕਾਹਤੋਂ, ਤੇਰਾ ਤਾਂ ਬਰਥਡੇ ਹੈ ਨਹੀਂ ਗਾ। ਮੈਂ ਕਿਹਾ ਡੈਡੀ ਮੇਰਾ ਜੀਅ ਨੀ ਕਰਦਾ, ਮੇਰਾ ਜੀਅ ਕਰਦਾ ਹੈ ਨਾ ਮਣੀ ਨੂੰ ਟੌਫੀਆਂ ਵੰਡੀ, ਮੈਂ ਵੀ ਵੰਡ ਕੇ ਆਉਣੀ। ਤੇ ਹੈ ਨਾ ਫਿਰ ਪਾਪਾ ਨੇ ਲਿਆ ਕੇ ਦੇ ਦਿੱਤੀਆਂ। ਮੈਂ ਕਿਹਾ ਫਿਰ ਹੁਣ ਮੈਂ ਵੀ ਵੰਡਣੀ ਆ, ਆਹ ਲਓ ਤੁਸੀਂ ਵੀ ਲੈ ਲਓ ਜੀ। ਜਿਹੜੇ ਹੈ ਨਾ ਨਵੇਂ ਭੈਣ ਭਰਾ ਜੁੜੇ ਆ ਹੈ ਨਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਹੈ ਨਾ ਮੇਰੇ ਵੱਡੇ ਵੀਰਾਂ ਦਾ ਧੰਨਵਾਦ ਤੇ ਮੇਰੇ ਨਿੱਕੇ ਵੀਰਾਂ ਦਾ ਵੀ ਧੰਨਵਾਦ ਜੀ। ਮੇਰੀਆਂ ਭੂਆ, ਦਾਦੀਆਂ, ਮਾਤਾਵਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਨਾਲੇ ਜੀ ਹੈ ਨਾ ਜਿਹੜੇ ਪੁਰਾ Zindagi zindabad ਚੈਨਲ ਨੂੰ ਜ਼ਰੂਰ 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 ਸਪੋਰਟ ਦਿਓ, ਸਪੋਰਟ ਕਰੋ, ਸਬਸਕ੍ਰਾਈਬ ਕਰੋ। ਤੇ ਨਾਲੇ ਜੀ ਹੈ ਨਾ ਜਿਹੜੇ ਪੁਰਾਣੇ ਭੈਣ ਭਰਾ ਹੈ, ਉਹ ਸਾਨੂੰ ਵੱਧ ਤੋਂ ਵੱਧ ਸਪੋਰਟ ਦਿਓ ਤੇ ਤੁਹਾਡੇ ਸਪੋਰਟ ਦੇ ਨਾਲ ਹੀ ਅਸੀਂ ਬਰਥਡੇ ਸੈਲੀਬ੍ਰੇਟ ਕਰਦੇ ਹਾਂ ਇੱਕ ਦੂਜੇ ਦਾ। ਤੇ ਜੀ ਹੈ ਨਾ ਨਾਲੇ ਤੁਹਾਡੀ ਸਪੋਰਟ ਦੇ ਨਾਲ ਹੀ ਅਸੀਂ ਬਹੁਤ ਅੱਗੇ ਵੱਧ ਚੁੱਕੇ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਅੱਜ ਹੈਗਾ ਮਨਵੀਰ ਦਾ ਹੈਪੀ ਬਰਥਡੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇੱਧਰਲਾ ਜੀ ਤਾਏ ਦਾ ਪੋਤਾ ਗਿਆਨੀ, ਇੱਧਰਲੇ ਪਾਸੇ ਮਨਵੀਰ ਹੈ। ਤੇ ਬਹੁਤ ਵਧੀਆ ਇਹਨਾਂ ਦੀ ਜੋੜੀ ਹੈ, ਪਰਮਾਤਮਾ ਇੱਦਾਂ ਹੀ ਬਣਾਈ ਰੱਖੇ।
ਜੀ ਦੋਨੇ ਬੈਸਟ ਫਰੈਂਡ ਆ
ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਜੀ, ਇਹਨਾਂ 'ਚ ਮਿੱਠਤ ਪਿਆਰ ਬਹੁਤ ਵੱਧ ਤੋਂ ਵੱਧ ਦੇਵੇ। ਲੈ ਵੀ ਤੁਸੀਂ ਅੱਜ ਤੋਂ ਬਾਅਦ ਰਲ ਕੇ ਖੇਡੋਗੇ,
ਜੀ। ਹਾਂਜੀ।
ਲੜੋਗੇ ਨਹੀਂ?
ਜੀ ਜਿਹਦੇ ਹੈ ਨਾ ਬਲੂ ਪੱਗ ਬੰਨੀ ਆ, ਉਹਦਾ ਅੰਮ੍ਰਿਤ ਛਕਿਆ, ਤੇ ਜੀ ਜੀ ਜਿਹਦੀ ਗ੍ਰੀਨ।
ਠੀਕ ਹੈ। ਇਹਦਾ ਦੂਜਾ ਇੱਕ ਜਕਾਰਾ ਛੱਡ ਦਿਓ, ਬੋਲੇ ਰਸ ਬੋਲੇ ਸੋਹਣਿਆਲ ਦਾ।
ਬੋਲੇ ਸੋਨਿਹਾਲ, ਸਤਿ ਸ੍ਰੀ ਅਕਾਲ।
ਸੋਹਣਿਆ, ਸਤਿ ਸ੍ਰੀ ਅਕਾਲ।
ਵਾਹ ਬਾਈ ਵਾਹ। ਅੱਜ ਬਈ ਗੁਰਨੂਰ ਨੂੰ ਕੀ ਕਹਿਣਾ ਚਾਹੇਗਾ ਬਰਥਡੇ ਤੇ? ਸੱਦਾ ਪੱਤਰ ਦਿੱਤਾ ਹੋਇਆ ਗੁਰਨੂਰ ਨੂੰ? ਕਿਉਂ ਵੀ ਗੁਰਨੂਰ, ਬਿਲਕੁਲ ਰੈਡੀ ਆ?
ਦਿੱਤਾ ਨਾ।
ਠੀਕ ਹੈ। ਹੁਣ ਜੀ ਹੁਣ ਤੂੰ ਵੀ ਖੜ ਜਾ। ਆ ਜੀ ਗੁਰਪਿਆਰ ਤੇ ਮਨਵੀਰ, ਮਨਵੀਰ ਤੇ ਗੁਰਪਿਆਰ। ਹਾਂ ਵੀ ਗੁਰਪਿਆਰ, ਤੈਨੂੰ ਮਨਵੀਰ ਨੇ ਬਰਥਡੇ ਤੇ ਕੀ ਕਿਹਾ?
ਠੀਕ ਆ।
ਤੈਨੂੰ ਕੀ ਕਿਹਾ ਬਰਥਡੇ ਤੇ?
ਮੈਨੂੰ ਪਤਾ ਹੀ ਨਹੀਂ।
ਤੈਨੂੰ ਸੱਦਾ ਪੱਤਰ ਨਹੀਂ ਦਿੱਤਾ ਇਹਨੇ?
ਤੇ ਮੈਂ ਤਾਂ ਤੇ ਕਰਦੀ ਹਾਂ, ਮੈਨੂੰ ਪਤਾ ਹੀ ਹੁੰਦਾ ਹੈ।
ਅੱਛਾ, ਹਾਂ ਮਨਵੀਰ, ਤੂੰ ਕੀ ਕਹਿਣਾ ਚਾਹੇਗਾ? ਤੇਰਾ ਬਰਥਡੇ ਅੱਜ, ਕੀ ਕੀ ਚੱਲੂਗਾ?
ਆਈ ਚੱਲੂਗਾ ਹੈਪੀ ਬਰਥਡੇ ਟੂ you.
ਦੱਸ ਦੇ। ਨਹੀਂ ਨਹੀਂ, ਡੀਜੇ ਵਗੈਰਾ ਚੱਲੂ ਹੈ?
ਉਹ ਤਾਂ ਬੱਲੇ ਬੱਲੇ ਆ।
ਆਈ ਸਦਕੇ। ਅੱਜ ਵਾਰ ਪੂਰਾ ਵਧੀਆ ਬਰਥਡੇ ਮਨਾਉਣਾ ਹੈ। ਪਹਿਲਾ ਬਰਥਡੇ ਹੈ ਇਹ ਮਨਵੀਰ ਦਾ। ਦੂਜੇ ਬਰਥਡੇ 'ਚ ਕੋਈ ਰੁਕਾਵਟ ਪੈ ਗਈ ਸੀ, ਤੀਜੇ 'ਚ ਫੇਰ ਸੋਚਿਆ ਅਤੇ ਉਦੋਂ ਫਿਰ ਦੋ ਤਿੰਨ ਮਰ ਗਏ ਜਿਹੀਆਂ ਹੀ ਹੋ ਗਈਆਂ, ਚਿੱਤ ਨਹੀਂ ਕੀਤਾ।
ਪਹਿਲਾਂ ਕਿਦੋਂ ਆ?
ਅਤੇ ਹੁਣ ਪਰਮਾਤਮਾ ਨੇ ਸੱਚੇ ਪਾਤਸ਼ਾਹ ਦੀ ਓਟ ਦੇ ਨਾਲ ਅੱਜ ਇਹਦਾ ਹੈਪੀ ਬਰਥਡੇ ਮਨਾ ਰਹੇ ਆ ਭੈਣ ਭਰਾ ਸਾਰੇ ਇਕੱਠੇ। ਤੁਹਾਨੂੰ ਤੁਹਾਨੂੰ ਫੇਰ ਮਿਲਾਂਗੇ ਅਸੀਂ ਬਲੌਗ ਰਾਹੀਂ, ਇੱਦਾਂ ਹੀ ਜੁੜੇ ਰਹੋ ਸਾਡੇ ਬਲੌਗ ਨਾਲ।
ਧੰਨਵਾਦ ਜੀ।
ਲਓ ਜੀ, ਇੱਧਰ ਵੀ ਰਾਤ ਦੇ ਖਾਣੇ ਦਾ ਜੋਰਾਂ ਸ਼ੋਰਾਂ 'ਤੇ ਕੰਮ ਚੱਲੀ ਜਾ ਰਿਹਾ।
ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਹੋਰ ਸਾਰੇ ਜਾਣੇ ਤੁਸੀਂ ਠੀਕ ਠਾਕ? ਅਸੀਂ ਵਧੀਆ ਠੀਕ ਠਾਕ। ਅੱਜ ਮਨਵੀਰ ਦਾ ਹੈਗਾ ਹੈਪੀ ਹੈਪੀ ਵਾਲਾ ਬਰਥਡੇ, ਹੈਪੀ ਵਾਲਾ ਬਰਥਡੇ ਹੈ,
ਅੱਜ ਮਨਵੀਰ ਦਾ ਹੈਪੀ ਬਰਥਡੇ ਹੈ ਜੀ।
ਹੈਪੀ ਬਰਥਡੇ, ਹੈਪੀ ਵਾਲਾ ਬਰਥਡੇ।
ਨੋ ਹੋ
ਤੇ ਅੱਜ ਸਾਡਾ ਸਬਸਕ੍ਰਾਈਬਰ ਤਿੰਨ ਹਜ਼ਾਰ ਹੋ ਗਿਆ ਹੈ। ਉਸ ਪਰਿਵਾਰ ਦੀ ਖੁਸ਼ੀ ਵਿੱਚ, ਬਹੁਤ ਸਾਰਾ ਵੱਡਾ ਪਰਿਵਾਰ ਬਣ ਚੁੱਕਿਆ, ਉਹਦੀ ਖੁਸ਼ੀ ਵਿੱਚ ਅੱਜ ਅਸੀਂ ਲੈ ਕੇ ਆਉਣਾ ਕੇਕ। ਕੇਕ ਵੀ ਕੱਟਾਂਗੇ, ਦੋਨਾਂ ਬੱਚਿਆਂ ਨਾਲ ਸੈਲੀਬ੍ਰੇਟ ਵੀ ਕਰਾਂਗੇ ਬਰਥਡੇ। ਪਹਿਲਾਂ ਨਹੀਂ ਸੀ ਮਨਾਇਆ ਗਿਆ, ਕੇਕ ਨਹੀਂ ਸੀ ਲਿਆਂਦਾ ਗਿਆ, ਗੁਰਪਿਆਰ ਦਾ ਮਨਾਤਾ ਸੀਗਾ। ਤੇ ਮਨਵੀਰ ਦਾ ਅੱਜ ਹੈਗਾ ਬਰਥਡੇ ਤੇ ਨਾਲ ਹੀ ਗੁਰਪਿਆਰ ਨੂੰ ਵੀ ਨਾਲ ਹੀ ਉਹਦਾ ਵੀ ਸੈਲੀਬ੍ਰੇਟ ਕਰਵਾ ਦੇਣਾ ਵਾ, ਦੋਨਾਂ ਤੋਂ ਕਟਵਾ ਦੇਣਾ ਕੇਕ। ਨਾਲੇ ਸਾਰੇ ਭੈਣ ਭਰਾਵਾਂ ਦਾ, ਬਹੁਤ ਸਾਰੇ ਭੈਣ ਭਰਾ ਜੁੜ ਚੁੱਕੇ ਆ, ਉਹਨਾਂ ਦੀ ਖੁਸ਼ੀ ਵਿੱਚ ਕੱਟ ਦੇਣਾ ਕੇਕ। ਵੀ ਚਲੋ ਫੈਮਿਲੀ ਸਾਡੀ ਹੋਰ ਵੀ ਜ਼ਿਆਦਾ ਵੱਡੀ ਹੋਵੇ, ਅਸੀਂ ਤਾਂ ਇਹੀ ਦੁਆ ਕਰਦੇ ਆ, ਪਰਮਾਤਮਾ ਅੱਗੇ ਹੋਰ ਵੀ ਅੱਗੇ ਤੋਂ ਅੱਗੇ ਲੈ ਕੇ ਚੱਲੋ। ਜਿਵੇਂ ਤੁਸੀਂ ਇੱਥੋਂ ਤੱਕ ਲੈ ਕੇ ਆਏ ਆ, ਸਾਨੂੰ ਗਾਂਹ ਵੀ ਅੱਗੇ ਤੋਂ ਵੀ ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਜ਼ਰੂਰ ਕਰੋ ਸਾਰੇ ਭੈਣ ਭਰਾ।
ਪਾਣੀ ਲਿਆਈਏ। ਤੇ ਹੈਪੀ ਬਰਥਡੇ ਤੇ ਫਿਰ ਮਨਵੀਰ ਦੇ ਕੀ ਕੀ
ਆ ਆ ਅੱਜ ਪਾਪਾ ਜੀ ਥੋੜੇ ਕਿ ਚੱਲ ਪਏ, ਅੱਜ ਥੋੜੇ ਕਿ ਬੋਲਣ ਚੱਲ ਪਏ।
ਚੱਲੂਗਾ? ਹਾਂ, ਅੱਜ ਚੱਲ ਪਿਆ। ਇੱਥੇ ਬੋਲ, ਦੱਸ ਇੱਥੇ।
ਤੁਸੀਂ ਤੁਸੀਂ ਗੁਬਾਰੇ ਲਾ ਲਓ।
ਮਨਵੀਰ, ਕੀ ਆਂਦਾ ਪੁੱਤ ਤੂੰ?
ਇਹ ਅੱਗੇ ਬੋਲਦੀ ਨਹੀਂ ਸੀ, ਹੁਣ ਬੋਲਣ ਲੱਗ ਗਈ ਮੇਰੇ ਬਾਡੇ ਆਏ ਤੋਂ।
ਹਾਂ, ਅੱਜ ਖੁਸ਼ੀ ਆ ਨਾ, ਬਰਥਡੇ ਆ।
ਬਸ ਦੋ ਸਬਸਕ੍ਰਾਈਬ ਕੰਪਲੀਟ ਕਰਵਾ ਦਿਓ, ਦੋ ਸਬਸਕ੍ਰਾਈਬ ਘੱਟ ਆ ਤਿੰਨ ਹਜ਼ਾਰ ਹੋਣ ਚ।
ਪਾਪਾ
ਦੋ ਜਾਣੇ ਭੈਣ ਭਰਾ ਹੋਰ ਸਾਨੂੰ ਸਬਸਕ੍ਰਾਈਬ ਕਰੋ, ਰਾਤ ਤੱਕ ਪੂਰਾ ਕਰ ਦਿਓ।
ਸਾਰਾ ਕੁਝ ਹੋ ਜਾਊਗਾ। ਉਹਨਾਂ ਦੀ ਬਦੌਲਤ ਦੇ ਨਾਲ ਹੀ ਆਪਾਂ ਇੱਥੋਂ ਤੱਕ ਪਹੁੰਚੇ ਹਾਂ। ਨਹੀਂ ਇਕੱਲੇ ਬੈਠੇ ਸੀ, ਕੁਛ ਨਹੀਂ ਸੀ ਸੋਚਦਾ ਵੀ ਕੀ ਕਰੀਏ ਕੀ ਨਾ ਕਰੀਏ। ਹੁਣ ਸਾਰੇ ਭੈਣ ਭਰਾ ਜੁੜਨ ਦੇ ਨਾਲ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ। ਨਵੇਂ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਬਾਹਰ ਮੇਰੇ ਬੈਠੇ ਨਗਰ ਦੇ ਵੀਰ, ਭੈਣ ਭਰਾ, ਬਜ਼ੁਰਗ, ਮਾਤਾਵਾਂ, ਬੱਚੇ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਸਾਰਿਆਂ ਨੇ ਮਨਵੀਰ ਦਾ ਹੈਪੀ ਬਰਥਡੇ ਵਿਸ਼ ਕਰਨਾ, ਉਹਨੂੰ ਖੁਸ਼ ਕਰਨਾ ਜੀ।
ਹੈਪੀ ਵਾਲਾ ਬਰਥਡੇ।
ਹਾਂਜੀ, ਅੱਲਾ ਫੇਰ ਕਹਿ ਗਈ ਜੀ, ਗਲਤ ਕਹਿ ਗਈ ਹੈਗੇ, ਤੁਸੀਂ ਜ਼ਰੂਰ ਕਮੈਂਟਾਂ ਵਿੱਚ ਕਮੈਂਟਾਂ ਉਹ ਬਲਬਲੇ ਫੁੱਟੀ ਜਾਂਦੇ ਆ,
ਬਾਹਰ ਆ ਲਾ ਦੇ ਉਹਨਾਂ ਨੂੰ ਕਿ ਬਲਬਲੇ ਦੋ ਕੁ ਵਿਚਾਰਾ ਜਵਾਕ ਦਾ ਉਹ ਮੇਜ਼ ਕੁੱਟੀ ਜਾਂਦੇ ਆ।
ਉਹ ਸਾਰੇ ਫੁੱਟ ਗਏ। ਉਹ ਬਾ- ਪਹਿਲਾਂ ਹਵਾ ਕੱਢ ਦਿਓ, ਉਹ ਮੌਕੇ ਤੇ ਲਾਉਂਦੇ ਤੁਸੀਂ, ਉਦੋਂ ਤੋਂ ਪਹਿਲਾਂ ਕੰਮ ਹੋ ਜਾਣਾ, ਦੁਬਾਰਾ ਫੇਰ ਲਾਉਣਾ ਪੈਣਾ ਨਾ।
ਨਾ ਕੱਢੋ ਇਹ ਫੇਰ।
ਸੋ ਭੈਣ ਭਰਾਵੋ, ਤੁਸੀਂ ਇੱਥੋਂ ਤੱਕ ਪਹੁੰਚਾਇਆ, ਮੇਰੇ ਨਗਰ ਦੇ ਭੈਣ ਭਰਾ, ਬਜ਼ੁਰਗ, ਮਾਤਾਵਾਂ, ਬੱਚੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਅਤੇ ਗ੍ਰਾਮ ਪੰਚਾਇਤ ਭੈਣ ਭਰਾ ਮੈਂਬਰਾਂ ਦਾ, ਸਰਪੰਚ ਸਾਹਿਬ ਦਾ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਨੂੰ ਇੱਥੋਂ ਤੱਕ ਪਹੁੰਚਾਇਆ। ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਹੈ ਜੀ। ਪਰਮਾਤਮਾ ਨਗਰ 'ਤੇ ਮਿਹਰ ਭਰਿਆ ਹੱਥ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਵਾਸਤੇ ਜੀ। ਹਰੇਕ ਭੈਣ ਭਰਾ ਆਪਦੇ ਘਰੇ ਖੁਸ਼ੀ ਰਾਜੀ ਹੱਸੇ ਖੇਡੇ, ਬਹੁਤ ਹੀ ਚੰਗਾ ਲੱਗਦਾ। ਪਰਮਾਤਮਾ ਇੱਦਾਂ ਹੀ ਬਣਾਈ ਰੱਖੇ ਅਤੇ ਸਾਡੇ ਵੱਧ ਤੋਂ ਵੱਧ ਚੈਨਲ ਨਾਲ ਜੁੜੋ, ਲਾਇਕ ਕਰੋ ਅਤੇ ਸ਼ੇਅਰ ਕਰੋ ਜੀ। ਸਾਡਾ ਚੈਨਲ ਹੈ Zindagi zindabad. ਤੁਹਾਡੀ ਮਿਹਨਤ ਸਦਕਾ ਹੀ ਅਸੀਂ ਇੱਥੋਂ ਤੱਕ ਬਹੁਤ ਬਹੁਤ ਸਾਨੂੰ ਇੱਦਾਂ ਹੀ ਮਨ ਦੀ ਖੁਸ਼ੀ ਹੋਈ। ਬਹੁਤ ਭੈਣ ਭਰਾ ਜੁੜਦੇ ਵੀ ਹੈ, ਪੁਰਾਣੇ ਭੈਣ ਭਰਾ ਵੀ ਹੈ, ਉਹਨਾਂ ਨੇ ਤਹਿ ਦਿਲੋਂ ਧੰਨਵਾਦ ਹੈ ਜੀ।
ਖਾਣਾ ਖਾ ਲਓ ਟਾਈਮ ਨਾਲ ਸਾਰਿਆਂ ਨੇ।
ਹੁਣ ਅਸੀਂ ਖਾ ਰਹੇ ਹਾਂ ਜੀ ਖਾਣਾ, ਅਤੇ ਤੁਸੀਂ ਵੀ ਆਓ, ਬੈਠੋ, ਬਾਡੇ 'ਤੇ ਵੀ ਪਹੁੰਚੋ। ਸਾਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ। ਅੱਜ ਖੁਸ਼ੀਆਂ ਦਾ ਦਿਨ ਹੈ, ਪਰਮਾਤਮਾ ਸਾਰੇ ਭੈਣ ਭਰਾਵਾਂ 'ਤੇ ਇੱਦਾਂ ਹੀ ਖੁਸ਼ੀਆਂ ਭਰਿਆ ਦਿਨ ਲਿਆਵੇ। ਅਤੇ ਕੱਲ੍ਹ ਤੋਂ ਅਸੀਂ ਨਾ ਮੈਂ ਆਪਦੇ ਬਲੋਗ ਸ਼ੁਰੂ ਕਰੂੰਗਾ ਆਪਦੀ ਜ਼ਿੰਦਗੀ ਬਾਰੇ ਵੀ ਮੇਰਾ ਕਿੱਦਾਂ ਕਿੱਦਾਂ ਹੋਇਆ, ਕਿਵੇਂ ਕਿਵੇਂ ਅਸੀਂ ਲੜੇ, ਕਿਵੇਂ ਭਿੜੇ, ਸਾਰਾ ਕੁਝ ਮੈਂ ਅਸੀਂ ਬਲੋਗ ਰਾਹੀਂ ਸ਼ੁਰੂ ਕਰਾਂਗੇ ਕੱਲ੍ਹ ਤੋਂ। ਅਤੇ ਤੁਸੀਂ ਜ਼ਰੂਰ ਬਲੋਗ ਦੇ ਨਾਲ ਜੁੜੇ ਰਹਿਣਾ ਇੱਦਾਂ ਹੀ। ਅਤੇ ਹੁਣ ਅਸੀਂ ਬਰਥਡੇ 'ਤੇ ਸ਼ੁਰੂ ਕਰਾਂਗੇ, ਉਨਾ ਚਿਰ ਸਾਨੂੰ ਇਜਾਜ਼ਤ ਦਿਓ। ਹਾਂ ਵੀ ਯਾਨੀ ਹੁਣੇ ਰੋਟੀ ਖਾ ਲਈਏ, ਸਵਾ ਛੇ ਹੋਏ ਆ ਹੈ ਨਾ।
ਹਾਂ, ਰੋਟੀ ਖਾ ਲਓ। ਹੂੰ।
ਅਤੇ ਤੇਰਾ ਉਹ
ਸਾਢੇ ਪੰਜ ਦਾ ਟਾਈਮ ਸੀ ਆਏ ਨੂੰ।
ਹਾਂ ਆਉਣ ਵਾਲੇ ਆ।
ਲੈ ਮੈਂ ਫੋਨ ਲਾਵਾਂ, ਦੁਬਾਰੇ ਫੋਨ ਲਾਵਾਂ।
ਚਲੋ ਜੀ ਠੀਕ ਹੈ ਜੀ, ਇੱਦਾਂ ਦਾ ਹੀ ਬ- ਬਣੇ ਰਹੋ ਬਲੋਗ ਨਾਲ। ਆਹ ਬੱਚੇ ਵੇਖ ਲਓ, ਦੇਖਿਆ, ਵਾਹ ਬਾਈ ਵਾਹ, ਕਿੰਨੀ ਮਨ ਨੂੰ ਖੁਸ਼ੀ ਹੁੰਦੀ ਹੈ। ਇੱਦਾਂ ਹੀ ਪਰਮਾਤਮਾ ਹਰੇਕ ਤੇ ਖੁਸ਼ੀ ਲਿਆਵੇ ਸੱਚੇ ਪਾਤਸ਼ਾਹ, ਆਪਣਾ ਇਹੀ ਅਰਦਾਸ ਹੈ ਜੀ। ਆਵੇ ਕਿੰਨੇ ਸੋਹਣੇ ਲੱਗਦੇ। ਆਪਸ ਵਿੱਚ ਭਾਈਚਾਰਾ ਬਣਾਉਣਾ ਬਹੁਤ ਜ਼ਰੂਰੀ ਹੈ। ਵਿਗੜਨ ਨੂੰ ਤਾਂ ਇੱਕ ਮਿੰਟ ਲੱਗਦਾ ਜੀ, ਜਿਵੇਂ ਮਰਜ਼ੀ ਵਿਗਾੜ ਲਓ। ਸੋ ਇਸ ਕਰਕੇ ਹਾਂ ਵੀ ਕਰਮਜੀਤ, ਬਿਲਕੁਲ ਤਿਆਰ ਆ ਖਾਣਾ?
ਖਾਣਾ ਤਿਆਰ ਆ, ਰੋਟੀ ਖਾ ਲਓ ਪਹਿਲਾਂ ਪਹਿਲਾਂ, ਫੇਰ ਆਪਾਂ ਉਧਰ ਬਿਜੀ ਹੋ ਜਾਣਾ।
ਠੀਕ ਹੈ, ਓਕੇ ਜੀ। ਬਹੁਤ ਵਧੀਆ ਬੰਦੇ ਆ ਬਾਈ। ਆ ਜੀ ਹੋਮ ਡਿਲੀਵਰੀ, ਪਿੰਡ ਵੱਡਾ ਘਰ, ਸੋਨੂ ਬਾਈ, ਰਿੰਕੀ ਤੇ ਆ ਵੀਰ ਇੱਥੇ ਡਿਲੀਵਰੀ ਦੇਣ ਆਇਆ ਪਿੰਡ ਵੱਡੇ ਘਰੋਂ। ਬਹੁਤ ਬਹੁਤ ਬਾਈ ਜੀ ਤੇਰਾ ਤਹਿ ਦਿਲੋਂ ਧੰਨਵਾਦ, thank you. ਆ ਬੱਚੇ ਸਮਾਨ ਲਈ ਫੜੀ ਫੜੀ ਬੈਠੇ ਤੇ ਲਿਆ ਪੈਸੇ ਦੇ।
ਆ ਜੀ ਇੱਥੇ ਜੀ ਅਸੀਂ ਲਏ ਗੁਬਾਰੇ ਤੇ ਜੀ ਜੀ ਅਸੀਂ ਕੇਕ ਜੀ ਅਸੀਂ ਕੇਕ ਨਹੀਂ ਲਿਆ ਸਕੇ ਤੇ ਜੀ
ਫੇਰ ਉੱਡ ਗਏ ਇੱਕ ਵਾਰ।
ਆ ਰਿਹਾ ਮੇਰੇ ਕੋਲੇ।
ਚਲੋ ਫੇਰ ਲਾ ਦਿਓ ਬੈੱਡ ਤੇ।
ਲਓ ਜੀ, ਡੀਜੇ ਦਾ ਵੀ ਪ੍ਰਬੰਧ ਕਰੀ ਬੈਠੇ ਆ, ਤੁਹਾਨੂੰ ਗਾਣਾ ਚਲਾ ਕੇ ਦਿਖਾ ਦਿੰਦੇ ਹਾਂ।
ਜਸ਼ਨ ਕਰ ਰਿਹਾ ਆਪਦੇ ਬਰਥਡੇ ਤੇ।
ਹੁੰਦੇ ਦੇਖੋ ਜੀ, ਆਹ ਵਿਚਾਲੋ ਵੀਰਾਂ ਦੀ ਡੈਕੋਰੇਸ਼ਨ ਕੁਛ ਹੋਰ ਕਰਾ ਗਿਆ ਤੇ ਕੁਝ ਗੁਰਪਿਆਰ ਲੱਗੀ। ਹੁਣ ਸਿਰਫ ਵੇਟਿੰਗ ਤੇ ਆ ਅਸੀਂ। ਸੱਦਾ ਪੱਤਰ ਸਾਡਾ ਪਹੁੰਚਣ ਦਾ ਪਹੁੰਚਿਆ ਤੇ
ਤੇ ਜੀ ਅਸੀਂ ਜੀ ਤੇ ਜੀ ਅਸੀਂ ਕਹਿ ਕੇ ਵੀ ਆਏ ਸੀ ਉਹਨਾਂ ਨੂੰ, ਉਹ ਕਹਿੰਦੇ ਹਨਾ ਦਸ ਵੀਹ ਮਿੰਟ ਰੁਕ ਜਾਓ, ਅਸੀਂ ਸਾਰੇ ਇਕੱਠੇ ਆਵਾਂਗੇ।
Happy birthday
Birthday to you.
Happy birthday to you.
Birthday.
Happy birthday to Money. Hip hip hooray! Hip hip hooray!
ਤੇ ਵਿਚਾਰੇ ਮੈਨੂੰ ਇੱਕ ਆ ਗਈ ਹੈਪੀ ਬਰਥਡੇ ਵੀ ਜਮਾ ਕਰਾ ਕਮਾਈ ਕਰਦੇ ਤੁਹਾਨੂੰ ਸਾਨੂੰ ਹਾਂਜੀ।
Happy birthday.
Thank you.
Happy birthday. ਆ ਲਓ ਜੀ।